ਵਾਦ ਜੀਸੂ ਢੱਲੇਵਾਲ ਨੂੰ ਮਰਨ ਵਰਤ ਦੇ ਬੈਠਿਆਂ ਨੂੰ ਉਹ ਇਨਸਾਨ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਹੈ ਸਾਡੀ ਖਾਤਰ ਸਾਡੇ ਜਵਾਕਾਂ ਦੀ ਖਾਤਰ ਸਾਡੇ ਭਵਿੱਖ ਦੀ ਖਾਤਰ ਇਹ ਮੇਰੀ ਗੱਲ ਬਾਤ ਜਿੰਨੀ ਵੀ ਸੁਣੋਗੇ ਇਹ ਮੇਰਾ ਵੀ ਤੁਹਾਨੂੰ ਬੇਨਤੀ ਹੈ ਵੀ ਜਿੰਨੇ ਸੁਣਦੇ ਜਾਓਗੇ ਉਹਨੂੰ ਸਾਂਝੀ ਕਰਦੇ ਤੁਰੇ ਜਾਓ ਕਿਉਂਕਿ ਕੁਝ ਜ਼ਰੂਰੀ ਸਨੇਹ ਉਹ ਇਹ ਅਪੀਲਾਂ ਬੇਨਤੀਆਂ ਤੁਹਾਨੂੰ ਕਰਨੀਆਂ ਨੇ ਤੇ ਇਹ ਗੱਲ ਸਾਡੀ ਸਮੁੱਚੇ ਪੰਜਾਬ ਦੇ ਵਿੱਚ ਪਹੁੰਚਣੀ ਚਾਹੀਦੀ ਆ ਵੱਧ ਤੋਂ ਵੱਧ ਇਹਨੂੰ ਸਾਂਝਾ ਕਰਕੇ ਘਰ-ਘਰ ਤੱਕ ਸਾਰੀ ਗੱਲਬਾਤ ਪਹੁੰਚਾ ਦਿਓ 30 ਤਰੀਕ ਨੂੰ ਅੱਜ ਹੋ ਗਈ 28 ਸਾਲ ਨੂੰ 29 ਪਰਸਾਂ 30 ਆ 30 ਤਰੀਕ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਹੋਇਆ ਪੰਜਾਬ ਬੰਦ ਦਾ ਐਲਾਨ ਜਾਣੇ ਕਿ ਪੂਰਨ ਤੌਰ ਦੇ ਉੱਤੇ ਪੰਜਾਬ ਬੰਦ ਹੋਣਾ ਚਾਹੀਦਾ ਹੈ ਇਹ ਸਾਡਾ ਸਾਰਿਆਂ ਪੰਜਾਬੀਆਂ ਦਾ ਫਰਜ਼ ਬਣਦਾ ਹੈ ਚਾਹੇ ਉਹ ਕਿਸਾਨ ਹੈ ਚਾਹੇ ਮਜ਼ਦੂਰ ਹੈ ਚਾਹੇ ਮਲਾਜਮ ਹੈ ਚਾਹੇ ਦੁਕਾਨਦਾਰ ਹੈ ਚਾਹੇ ਕੋਈ ਛੋਟਾ ਆੜਤੀਆ ਚਾਹੇ ਕੋਈ ਛੋਟਾ ਵਪਾਰੀ ਹੈ ਜਿਹੜਾ ਬੰਦਾ ਇਸ ਵੇਲੇ ਪੰਜਾਬ ਦੀ ਧਰਤੀ ਦੇ ਉੱਤੇ ਰਹਿੰਦਾ ਤੇ ਰੋਟੀ ਖਾਂਦਾ ਕਿਉਂਕਿ ਇਹ ਰਾਈ ਤੁਹਾਡੀ ਰੋਟੀ ਰੋਜੀ ਦੀ ਹੈ ਜਿਹੜੀਆਂ ਸਰਕਾਰਾਂ ਖੋਣ ਨੂੰ ਖਰਦੀਆਂ ਨੇ ਭਰਾਵੋ ਇਸ ਲਈ ਹਰ ਇੱਕ ਬੰਦੇ ਦਾ ਫਰਜ਼ ਬਣਦਾ ਤੁਸੀਂ ਜਿੱਥੇ ਕਿਤੇ ਵੀ ਬੈਠੇ ਹੋ ਆਪੋ ਆਪਣੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਸ ਬੰਦ ਨੂੰ ਪੂਰਨ ਤੌਰ ਤੇ ਕਾਮਯਾਬ ਕਰਕੇ ਤੁਸੀਂ ਇੱਕ ਸਨੇਹਾ ਦਿਓ ਸੈਂਟਰ ਦੀ ਹਕੂਮਤ ਨੂੰ ਕਿ ਅਸੀਂ ਮੋੜੇ ਨਾਲ ਮੋੜਾ ਜੋੜ ਕੇ ਇਸ ਅੰਦੋਲਨ ਦੇ ਨਾਲ ਖੜੇ ਆਂ ਮੈਂ ਖਾਸ ਤੌਰ ਤੇ ਬੇਨਤੀ ਕਰਦਾ ਸਾਡੇ ਦੁਕਾਨਦਾਰ ਭਰਾਵਾਂ ਨੂੰ ਬਜ਼ਾਰਾਂ ਵਾਲਿਆਂ ਨੂੰ ਮੰਡੀਆਂ ਵਾਲਿਆਂ ਨੂੰ ਸ਼ਹਿਰਾਂ ਵਾਲਿਆਂ ਨੂੰ ਫੋਟਿਆਂ ਨੂੰ ਇਹ ਲੱਗਦਾ ਹੁੰਦਾ ਕਿ ਇਹ ਲੜਾਈ ਕੱਲੀ ਕਿਸਾਨਾਂ ਦੀ ਆ ਜਾਂ ਐਮਐਸਪੀ ਦੀ ਆ ਭਰਾਵੋ ਮੋٹے ਤੌਰ ਤੇ ਗੱਲ ਸਮਝ ਲਓ ਵੀ ਇਹ ਕੱਲੀਆਂ ਜ਼ਮੀਨਾਂ ਖੋ ਕੇ ਕੱਲੇ ਕਾਰੋਬਾਰ ਖੋ ਕੇ ਹੀ ਨਹੀਂ ਕੱਲੇ ਵੱਡੇ ਘਰਾਣਿਆਂ ਨੂੰ ਦੇਣ ਨੂੰ ਫਿਰਦੇ ਵੱਡੇ ਵੱਡੇ ਕਲਫਲੇਟ ਕੱਲੀਆਂ ਜ਼ਮੀਨਾਂ ਨਹੀਂ ਦੱਬਣਗੇ ਉਹਨਾਂ ਨੇ ਤੁਹਾਡੇ ਬਾਜ਼ਾਰ ਦੱਬ ਲਿਆ ਵੱਡੇ ਵੱਡੇ ਮਾਲ ਬਣ ਗਏ ਵੱਡੀਆਂ ਵੱਡੀਆਂ ਮਾਰਕੀਟਾਂ ਬਣ ਗਈਆਂ ਕੋਈ ਡੀਮਾਰਟ ਵਰਗੇ ਕੋਈ EGID ਵਰਗੇ ਰੇਲੈਂਸ ਦੀਆਂ ਮਾਰਕੀਟਾਂ ਨੇ ਐਵੇਂ ਜਾਂ ਉਹਦਾ ਸਮਾਨ ਆਨਲਾਈਨ ਖਰਾਂ ਚਾਉਣ ਲੱਗ ਗਿਆ ਉਹਦੇ ਨਾਲ ਬਾਜ਼ਾਰ ਖਤਮ ਹੋ ਗਏ ਛੋਟਾ ਦੁਕਾਨਦਾਰ ਮਾਰਿਆ ਗਿਆ ਬਿਲਕੁਲ ਖਤਮ ਹੋ ਗਏ ਛੋਟੇ ਛੋਟੇ ਦੁਕਾਨਦਾਰ ਜਿਹੜੇ ਇਹਨਾਂ ਦਾ ਅਸਰ ਕੀਤੇ ਪਿਆ ਦੁਕਾਨਦਾਰਾਂ ਤੇ ਸੋ ਸਮਝ ਲਓ ਵੀ ਇਹ ਕੱਲੀਆਂ ਜਮੀਨਾਂ ਨਹੀਂ ਖੋਣ ਨੂੰ ਕਰਦੇ ਨੇ ਕੁੱਲ ਕਾਰੋਬਾਰ ਖੋ ਕੇ ਕੋ ਚੰਦਕ ਬੰਦਿਆਂ ਦੇ ਹੱਥ ਦੇ ਵਿੱਚ ਕਿਵੇਂ ਦੇਣਾ ਸਾਰਾ ਇਕੱਠਾ ਕਰਕੇ ਸਾਰਾ ਕਾਰੋਬਾਰ ਤੇ ਲੋਕਾਂ ਦਾ ਕਿਤਾਬ ਵਪਾਰ ਲੋਕਾਂ ਦਾ ਰੋਜ਼ਗਾਰ ਲੋਕਾਂ ਦੇ ਕੰਮਕਾਰ ਇਹ ਰਦਾਹੀ ਉਹਦੀ ਆ ਭਰਾਵੋ ਸਾਡੇ ਮਜ਼ਦੂਰ ਭਰਾ ਜਿੰਨਾਂ ਨੂੰ ਲੱਗਦਾ ਕਿ ਇਹ ਸਾਡੀ ਲੜਾਈ ਨਹੀਂ ਅਸੀਂ ਕੀ ਲੈਣਾ ਇਹਦਾ ਤਿਆਰੀ ਕਰਨੀ ਹੈ ਵੱਡੇ ਵੱਡੇ ਇਥੇ ਫਾਰਮ ਬਣ ਜਾਣੇ ਆ 50 50 ਲੱਖ ਲੱਖ ਏਕੜ ਦੇ ਫਾਰਮ ਜਿੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਨੇ ਕੰਮ ਕਰਨਾ ਤੇ ਉੱਥੇ ਰੋਬੋਟਾਂ ਨੇ ਕੰਮ ਕਰਨਾ ਇਹ ਬੰਦੇ ਦਾ ਵੀ ਕੰਮ ਨਹੀਂ ਰਹਿਣਾ ਸਵੈਸਕਰਤ ਕੇ ਸਾਨੂੰ ਸਮਝਣ ਦੀ ਲੋੜ ਆ ਵੀ ਲੜਾਈ ਬਹੁਤ ਵੱਡੀ ਆ ਤੇ ਮਨੁੱਖਤਾ ਦੀ ਲੜਾਈ ਆ ਪੰਜਾਬ ਲੜ ਰਿਹਾ ਮੋਰੀ ਭੂਮਕਾ ਨਿਭਾ ਰਿਹਾ ਪੂਰੇ ਭਾਰਤ ਦੀ ਨਹੀਂ ਪੂਰੀ ਦੁਨੀਆ ਦੀ ਲੜਾਈ ਆ ਦੁਨੀਆ ਦੇ ਵਿੱਚ ਅਜ ਇੰਗਲੈਂਡ ਦੇ ਵਿੱਚ ਲੰਡਨ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਡੇ ਪੱਧਰ ਤੇ ਸੰਘਰਸ਼ ਹੋ ਰਹੇ ਨੇ ਉਥੋਂ ਦੇ ਕਿਸਾਨ ਮਜ਼ਦੂਰ ਆਮ ਲੋਕ ਸੜਕਾਂ ਤੇ ਆ ਕਾਰਨ ਕੀ ਇਸ ਪੂਰੀ ਦੁਨੀਆ ਦੇ ਵਿੱਚ ਕਾਨੂੰਨ ਲਾਗੂ ਹੋ ਰਿਹਾ ਵੀ ਸਾਰੀ ਦੁਨੀਆ ਦਾ ਕਾਰੋਬਾਰ ਆ ਪੂਰੀ ਦੁਨੀਆ ਦਾ ਰੋਜ਼ਗਾਰ ਕਿੱਤਾ ਖੋ ਕੇ ਚੰਦ ਬੰਦੇ ਨਾਲ ਦੇ ਦਿੱਤਾ ਜਾਵੇ ਇਸ ਕਰਕੇ ਤੋਂ ਸਾਨੂੰ ਬੇਨਤੀ ਕਰਦੇ ਆ ਕਿ 30 ਤਰੀਕ ਦੇ ਬੰਦ ਨੂੰ ਪੂਰਨ ਤੌਰ ਤੇ ਕਾਮਯਾਬ ਕਰੋ ਜਿਵੇਂ ਕਿ ਅਸੀਂ ਧੰਨਵਾਦ ਕਰਦੇ ਆ ਸਾਡੀਆਂ ਟਰਾਂਸਪੋਰਟਾਂ ਵਾਲਿਆਂ ਦਾ ਜਿੰਨੇ ਸਾਡੇ ਟਰਾਂਸਪੋਰਟਰਾਂ ਬੱਸਾਂ ਵਾਲੇ ਆ ਟਰੱਕਾਂ ਵਾਲੇ ਆ ਉਹਨਾਂ ਨੇ ਬਕਾਇਦਾ ਤੌਰ ਤੇ ਐਲਾਨ ਕਰਤਾ ਕਿ ਅਸੀਂ 30 ਤਰੀਕ ਨੂੰ ਪੂਰਨ ਤੌਰ ਤੇ ਉੱਤੇ ਆਪਣੀਆਂ ਬੱਸਾਂ ਛੋਟੀਆਂ ਵੱਡੀਆਂ ਬੱਸਾਂ ਟਰੱਕ ਆਪਣੇ ਪੂਰਨ ਤੌਰ ਤੇ ਬੰਦ ਰੱਖਾਂਗੇ ਅਸੀਂ ਧੰਨਵਾਦ ਕਰਦੇ ਆ ਡੇਰੀਆਂ ਵਾਲਿਆਂ ਦਾ ਜਿੰਨੇ ਵੀ ਸਾਡੇ ਡੈਰੀਆਂ ਦਾ ਕੰਮ ਕਰਦੇ ਭਰਾ ਪੰਜਾਬ 'ਚ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਵੀ ਉਸ ਦਿਨ ਦੁੱਧ ਨਹੀਂ ਪੋਣਾ ਅਸੀਂ ਦੁੱਧ ਨਹੀਂ ਚੱਕਣਾ ਕਿਸੇ ਵੀ ਥਾਂ ਤੋਂ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਅਸੀਂ ਧੰਨਵਾਦ ਕਰਦੇ ਆਂ ਪੰਜਾਬ ਦੇ ਵਿੱਚ 43 ਟੋਲ ਪਲਾਜਿਆ 43 ਦੇ 43 ਟੋਲ ਪਲਾਜਾਂਦੇ ਪ੍ਰਧਾਨ ਨੇ ਕਿਹਾ ਤਾਂ ਵੀ ਅਸੀਂ ਟੋਲ ਪਲਾਜੇ ਪੂਰਨ ਤੌਰ ਤੇ 30 ਤਰੀਕ ਨੂੰ ਬੰਦ ਰੱਖਾਂਗੇ ਇਸ ਤੋਂ ਇਲਾਵਾ ਜਥੇਬੰਦੀਆਂ ਨੇ ਲਈ ਇਹ ਵੀ ਐਲਾਨ ਕੀਤਾ ਵੀ ਬਖ ਬਖ ਥਾਂਾਂ ਦੇ ਉੱਤੇ ਪੁਆਇੰਟ ਬਣਾਏ ਆ ਜਿੱਥੋਂ ਸੜਕਾਂ ਘੇਰੀਆਂ ਜਾਂਦੀਆਂ ਰੇਲ ਗੱਡੀਆਂ ਗੈਰਿਆਂ ਜਾਣੀਆਂ ਲਈ ਹਾਂ ਰੁਕੀਆਂ ਜਾਣਗੀਆਂ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਅਸੀਂ ਉਸ ਯੋਧੇ ਦੇ ਨਾਲ ਵੀ ਖੜਗੇ ਇੱਥੇ ਵੀ ਪਹੁੰਚੋ ਵੱਧ ਤੋਂ ਵੱਧ ਸਰਹੰਦਾਪਾ ਮੱਥਾ ਟੇਕ ਲਿਆ ਸਾਡੇ ਸ਼ਹੀਦੀ ਦਿਹਾੜੇ ਨੰਗੇ ਆ ਹੁਣ ਆਪਣੇ ਟਰੈਕਟਰਾਂ ਦੇ ਮੂੰਹ ਆਪਣੀਆਂ ਗੱਡੀਆਂ ਦੇ ਮੂੰਹ ਖਨੋਰੀਵਾਲ ਮੋੜ ਦੋ ਭਰਾਵੋ ਆਓ ਇੱਥੇ ਆ ਕੇ ਅਸੀਂ ਉਸ ਯੋਧੇ ਦਾ ਸਾਥ ਦੇ ਕੇ ਸਰਕਾਰਾਂ ਤਾਹੀ ਝੁਕਣਗੀਆਂ ਜੇ ਸਾਡੀ ਗਿਣਤੀ ਵੱਡੇ ਪੱਧਰ ਤੇ ਇੱਥੇ ਹੋਊਗੀ ਜੋਸ਼ ਕਰਕੇ ਬੇਨਤੀ ਹੈ ਹਰ ਬੰਦਾ ਜਿੱਥੇ ਵੀ ਬੈਠਾ ਆਪਣਾ ਬੰਦਾ ਯੋਗਦਾਨ ਪਾਵੇ ਕਿਉਂਕਿ ਲੜਾਈ ਨਸਲਾਂ ਦੀ ਹੈ ਲੜਾਈ ਛੋੜੇ ਆਉਣ ਵਾਲੇ ਜਵਾਕਾਂ ਦੀ ਛੋੜੇ ਭਿੱਖ ਦੀ ਹੈ ਛੋੜੀ ਧਰਤੀ ਮਾਂ ਦੀ ਲੜਾਈ ਹੈ ਇਹ ਜਿਹੜਾ ਬੰਦਾ ਆਪਣੀ ਧਰਤੀ ਨੂੰ ਆਪਣੀ ਮਾਂ ਮੰਨਦਾ ਤੇ ਆਪਣੀ ਮਾਂ ਨੂੰ ਇਸ ਵੇਲੇ ਲਗਾਤਾਰ ਧਾਰ ਵੀ ਪਹਿਲਾਂ ਵੀ ਆਉਂਦੇ ਰਹੇ ਸਾਡੀ ਮਾਂ ਤੇ ਕਬਜ਼ੇ ਕਰਨ ਸਾਡੀ ਮਾਂ ਨੂੰ ਬਲੁੰਦਰ ਦੇ ਰਹੇ ਕੁਜਲ ਦੇ ਰਹੇ ਲਤਾੜ ਦੇ ਰਹੇ ਹਮੇਸ਼ਾ ਆਪਣੀਆਂ ਮਾਂ ਦੀ ਇੱਜ਼ਤ ਆਣ ਦੀ ਖਾਤਰ ਆਪਾਂ ਅੱਖ ਦੀ ਖਾਤਰ ਹਮੇਸ਼ਾ ਕੁਰਬਾਨੀਆਂ ਕੀਤੀਆਂ ਤੇ ਆਪਾਂ ਆਪਣੀ ਮਾਂ ਧਰਤੀ ਦੇ ਉੱਤੇ ਕੋਈ ਆਂਜ ਨਹੀਂ ਆਉਣ ਦਿੱਤੀ ਵੱਡੇ ਵੱਡੀਆਂ ਸਲਤਨਤਾਂ ਦਾ ਇੱਥੇ ਆ ਕੇ ਮੁੜਗੀਆਂ ਪਰ ਅਸੀਂ ਉਹਨਾਂ ਦਾ ਮੂੰਹ ਤੋੜਿਆ ਜਵਾਦੇ ਭੰਨ ਕੇ ਮੁੜਿਆ ਅੱਜ ਉਹੀ ਫੇਰ ਸਾਡੇ ਨਾਲ ਵਾਪਰ ਰਿਹਾ ਕਿ ਅਗਲਾ ਸਾਡੀ ਧਰਤੀ ਮਾਂ ਨੂੰ ਲਤਾੜਨ ਦੇ ਲਈ ਆ ਰਿਹਾ ਕਬਜ਼ੇ ਕਰਨ ਲਈ ਆ ਰਿਹਾ ਭਰਾਵੋ ਤੁਹਾਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਖਨੌਰੀ ਪਹੁੰਚ ਗਏ ਜਿੱਥੇ ਬਾਪੂ ਨੂੰ ਅੱਜ 33 ਦਿਨ ਹੋ ਗਏ ਤੇ 30 ਤਰੀਕ ਦਾ ਬੰਦ ਪੂਰਨ ਤੌਰ ਤੇ ਸੋਡੇ ਸਹਿਯੋਗ ਨਾਲ ਬੰਦ ਹੋਣਾ ਹੈ ਮੈਂ ਜਥੇਬੰਦੀਆਂ ਵੱਲੋਂ ਸਾਰੀਆਂ ਵੱਖ-ਵੱਖ ਜਿਹੜੀਆਂ ਪੰਜਾਬ ਦੇ ਵਿੱਚ ਕੋਈ ਵਪਾਰ ਮੰਡਲ ਆ ਜਾਂ ਹੋਰ ਜਿੰਨੇ ਕੋਈ ਨੰਬਰਦਾਰ ਯੂਨੀਅਨਾਂ ਬਣੀਆਂ ਹੋਈਆਂ ਨੇ ਸਰਪੰਚ ਯੂਨੀਅਨਾਂ ਬਣੀਆਂ ਹੋਈਆਂ ਨੇ ਸਭ ਨੂੰ ਚਿੱਠੀਆਂ ਵੀ ਕੱਢੀਆਂ ਨੇ ਅਪੀਲ ਵੀ ਕੀਤੀ ਆ ਅਸੀਂ ਇੱਥੋਂ ਵੀ ਅਪੀਲ ਸੋਸ਼ਲ ਮੀਡੀਆ ਰਾਹੀਂ ਕਰ ਦਿੰਦੇ ਆ ਕਿ 30 ਤਰੀਕ ਦਾ ਬੰਦ ਪੂਰਨ ਤੌਰ ਤੇ ਤੁਸੀਂ ਕਾਮਯਾਬ ਕਰਕੇ ਇੱਕ ਸਨੇਹਾ ਸੈਂਟਰ ਨੂੰ ਦੇ ਦਿਓ ਕਿ ਕੱਲਾ ਡੱਲੇ ਵਾਲ ਨਹੀਂ ਕੱਲੇ ਇੱਥੇ ਹਜ਼ਾਰਾਂ ਲੋਕ ਜਿਹੜੇ ਬੈਠੇ ਉਹ ਨਹੀਂ ਲੱਖਾਂ ਕਰੋੜਾਂ ਲੋਕ ਪੰਜਾਬ ਦਾ ਬੱਚਾ ਬੱਚਾ ਸਾਡੇ ਮਾਵਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਸਾਡੇ ਨੌਜਵਾਨ ਅਸੀਂ ਕੱਲਾ ਕੱਲਾ ਬੱਚਾ ਇਸ ਅੰਦੋਲਨ ਦੇ ਨਾਲ ਹਾਂਜੀ ਸਨੇਹਾ ਸਨੇਹਾ ਬਸ ਲਾਤਾ ਆਜ ਬੁਰਾ 30 ਤਰੀਕ ਨੂੰ ਵੱਡੇ ਤੋਂ ਵੱਡਾ ਇਕੱਠ ਕਰਨਾ ਬਾਈ ਆ ਲਿਖਿਆ ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾਅ ਰਹੇ ਹਾਂ ਤੁਸੀਂ ਕਦੋਂ ਆ ਰਹੇ ਹਾਂ ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾਅ ਰਹੇ ਹਾਂ ਤੁਸੀਂ ਕਦੋਂ ਆ ਰਹੇ ਹਾਂ ਇਹ ਰਾਤ ਨੂੰ ਸਕੀਮਾਂ ਕਰਦੇ ਫਿਰਦੇ ਚੱਕਣ ਦੀਆਂ ਇੱਥੋਂ ਕੋ ਕਮਾਂਡੋ ਕਮੁੰਡੋ ਲਿਆ ਕੇ ਫੋਰਸਾਂ ਲਿਆ ਕੇ ਜੇ ਆਪਣੇ ਬਾਪੂ ਨੂੰ ਚੱਕ ਕੇ ਲੈ ਗਏ ਨਾ ਇੱਥੋਂ ਥੋੜਾ ਮੋਰਚਾ ਅਸਫਲ ਕਰ ਦੇਣਾ ਖਤਮ ਕਰ ਦੇਣਾ ਤੇ ਯਾਦ ਰੱਖੋ ਜੇ ਇਹ ਮੋਰਚਾ ਖਤਮ ਕਰਦੀ ਸਰਕਾਰ ਇਹ ਅੰਦੋਲਨ ਨੂੰ ਖਤਮ ਕਰਦੀ ਸਰਕਾਰ ਤੁਸੀਂ ਕੋਈ ਵੀ ਅੰਦੋਲਨ ਮੁੜ ਕੇ ਪੰਜਾਬ ਤੋਂ ਉੱਠ ਕੇ ਲੜ ਨਹੀਂ ਸਕੋਗੇ ਇਨਾਂ ਦੇ ਹੌਸਲੇ ਵੱਧ ਜਾਣੇ ਆ ਮਨੋਬਲ ਵੱਧ ਜਾਣਾ ਲੋਕਾਂ ਦਾ ਮਨੋਬਲ ਟੁੱਟ ਜਾਣਾ ਮੈਂ 20 ਦੇ ਅੰਦਰ ਨਹੀਂ ਦਿੱਲੀ ਗੱਲ ਕਹਿੰਦਾ ਰਿਹਾ 220 ਦੇ ਵਿੱਚ ਕਿ ਜੇ ਅਸੀਂ ਇਹ ਅੰਦੋਲਨ ਹਰਗੇ ਸਮਝ ਲਓ ਪੰਜਾਬ ਹਰ ਗਿਆ ਮੁੜ ਕੇ 40 ਸਾਲ ਪੰਜਾਬ ਨੂੰ ਉੱਠਣਾ ਨਹੀਂ ਮੈਂ ਅੱਜ ਵੀ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਅਪੀਲ ਕਰਦਾ ਇਹ ਬਹੁਤ ਵੱਡੀ ਲੜਾਈ ਆ ਭਾਈ ਸਾਡੇ ਰੋਜ਼ ਹਮਲੇ ਹੋ ਰਹੇ ਆ ਸਾਡੇ ਪਾਣੀਆਂ ਤੇ ਹਮਲੇ ਯਾਰਾਂ ਬਾਤੀਆਂ ਸਾਡੇ ਪਾਣੀਆਂ ਚ ਦਰਿਆਵਾਂ ਚ ਧਰਤੀ ਹੇਟਾਂ ਯਾਰਾਂ ਪੱਗ ਸਾਨੂੰ ਮਾਰਿਆ ਜਾ ਰਿਹਾ ਨਸ਼ਿਆਂ ਨਾਲ ਸਾਡੀ ਜਵਾਨੀ ਨੂੰ ਮਾਰਿਆ ਜਾ ਰਿਹਾ ਪਰਵਾਸ ਹੋ ਰਿਹਾ ਪੰਜਾਬ ਖਾਲੀ ਹੋ ਰਿਹਾ ਕਿਹੜਾ ਸਾਡਾ ਕੁਦਰਤੀ ਵਸੀਲਾ ਧਰਤੀ ਹਵਾ ਪਾਣੀ ਜਿੱਥੇ ਜ਼ਹਿਰਾਂ ਵੀ ਪਾਈਆਂ ਜਾ ਰਹੀਆਂ ਸਾਡੇ ਕੁਦਰਤੀ ਵਸੀਲਾ ਨੂੰ ਵੀ ਤਬਾਹ ਕੀਤਾ ਜਾ ਰਿਹਾ ਸਾਡੇ ਇਤਿਹਾਸ ਨੂੰ ਮਾਰਿਆ ਜਾ ਰਿਹਾ ਸਾਡੀ ਬੋਲੀ ਨੂੰ ਮਾਰਿਆ ਜਾ ਰਿਹਾ ਸਾਡੇ ਪਾਣੀ ਨੂੰ ਮਾਰਿਆ ਜਾ ਰਿਹਾ ਸੋ ਹੱਥ ਬੰਨ ਕੇ ਤੁਹਾਨੂੰ ਬੇਨਤੀ ਕਰਦੇ ਆ ਹੁਣ ਤਾਂ ਆਪਾਂ ਕਹਿੰਦੇ ਹੁੰਦੇ ਸੀਗੇ ਵੀ ਕੋਈ ਅੱਗੇ ਨਹੀਂ ਲੱਗਦਾ ਆਗੂ ਲੋਕਾਂ ਦੇ ਜਵਾਕ ਬਰਵਾ ਦਿੰਦੇ ਆ ਹੁਣ ਇੱਕ ਆਗੂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਹੁਣ ਤਾਂ ਭਾਜ ਗਏ ਬਾਈ